ਕਿੱਦਾਂ ਦੋਸਤੋ, ਠੀਕ ਠਾਕ? ਤੇ ਲਓ ਜੀ ਮਿੱਤਰੋ, ਅੱਜ ਆਪਾਂ ਤੁਹਾਨੂੰ ਆਪਣੇ ਦਿਖਾਉਂਦੇ ਆ kabuter ਫੇਰ। ਤੇ ਤਿੰਨ ਚਾਰ ਦਿਨ ਆਪਾਂ ਬਲੌਗ ਤਾਂ ਨਹੀਂ ਬਣਾਏ ਸੀ, ਆਪਾਂ ਹੁੰਦੇ ਸੀਗੇ ਕੰਮ ਤੇ, ਤੇ ਆਪਾਂ ਤਾਂ ਕਰਕੇ। ਤਾਂ ਇੱਧਰ ਦੇਖੋ ਮਿੱਤਰੋ, ਸੱਚ ਆਪਣੇ ਬੱਚੇ ਦੇਖੋ ਕਿੱਡੇ ਕਿੱਡੇ ਹੋ ਗਏ, ਕਰੋ ਚੈੱਕ। ਆਪਣੇ ਬੱਚੇ ਕਿੱਡੇ ਕਿੱਡੇ ਹੋ ਗਏ ਦੋਨੇ ਭਾਈ, ਦੇਖੋ। ਤੇ ਲਓ ਜੀ ਮਿੱਤਰੋ, ਇੱਧਰ ਆਪਣੇ ਟੀਰੀ kabuter ਨੇ ਆਂਡੇ ਧਰੀ ਸੀ ਆਲੀ ਨੇ। ਤੇ ਸੱਚ ਮੈਂ ਤੁਹਾਨੂੰ ਗੱਲ ਦੱਸਦਾ, ਬਾਈ ਆਇਆ ਸੀਗਾ ਆਪਣੇ ਕੋਲ ਤੇ ਬਾਈ ਨੂੰ kabuter ਚਾਹੀਦਾ ਸੀਗਾ, ਚੱਲ ਹਨਾ, ਤੇ ਆਪਾਂ ਬਾਈ ਨੂੰ ਇਹਦਾ kabuter ਦੇਤਾ ਤੇ ਆਪਾਂ ਇਹਦੇ ਹੁਣ ਆਂਡੇ ਆਪਾਂ ਜਾ ਕੇ ਹੋਰ ਥੱਲੇ ਰੱਖਾਂਗੇ। ਵੈਸੇ ਤਾਂ ਕਢਾਉਣੇ ਤਾਂ ਹੈ ਨਹੀਂ, ਪਏ ਰਹਿੰਦੀ ਆ ਹਨਾ ਬੱਚੇ। ਤੇ ਇੱਧਰੋਂ ਆ ਮਿੱਤਰੋ ਆਪਣੇ ਆਂਡੇ ਇੱਧਰ ਆ ਆਵੇ, ਚੀਨੀ ਨੇ ਵੀ ਇੱਧਰ ਧਰ ਲਿਆ, ਦੋ ਆਂਡੇ ਇਹਨੇ ਧਰ ਲਏ। ਵੇਖੋ ਇੱਧਰ ਚੀਨੀ ਨੇ ਇੱਧਰੋਂ ਚੱਕ ਕੇ ਉੱਧਰੋਂ, ਤੇ ਇਹਦਾ ਚੀਨੀ ਦਾ ਬੱਚਾ ਦੇਖੋ ਬਾਕੀ ਕਿੱਡਾ ਹੋ ਗਿਆ ਮਿੱਤਰੋ। ਦੇਖੋ ਚੀਨੀ ਦਾ ਬੱਚਾ, ਕਰੋ ਚੈੱਕ ਆਪਣੀ ਦਾ, ਇਹ ਕਿੱਡਾ ਹੋ ਗਿਆ ਮਿੱਤਰੋ। ਇਹਨਾਂ ਦੇ ਵੀ ਜੋੜੇ ਦੇ ਕੱਢਣ ਵਾਲੇ ਹੀ ਆ ਬੱਚੇ ਬਸ। ਤੇ ਇੱਧਰ ਇਹ ਤੁਹਾਨੂੰ ਪਤਾ ਹੀ ਸੀ ਆਪਣੇ ਜੋੜੇ ਨੇ ਆਂਡੇ ਧਰੇ ਆ। ਦੇਖੋ ਮਿੱਤਰੋ, ਚੀਨੀ ਨੇ ਇੱਧਰ ਦੁਬਾਰਾ ਆਂਡੇ ਧਰ ਲਏ ਆਪਣੀ ਨੇ ਇੱਧਰ। ਤੇ ਬਾਕੀ ਉਧਰ ਹੀ ਮਿੱਤਰੋ ਜੋੜਿਆਂ ਨੇ ਆਂਡੇ ਉਂਡੇ ਧਰੇ ਆ। ਤੇ ਨਾਲੇ ਮੈਂ ਤੁਹਾਨੂੰ ਦੱਸਿਆ ਹੀ ਆਪਾਂ ਬੱਚੇ ਕਰਦੇ ਨੇ ਬੰਦ, ਤੇ ਬੱਚੇ ਮਿੱਤਰੋ ਆਪਾਂ ਕਰਤੇ ਸਾਰੇ ਬੰਦ। ਤੇ ਵਿੱਚ ਦੋ ਬੱਚੇ ਮੈਂ ਉਡਾਉਣਾ ਹੁੰਦਾ, ਇੱਕ ਲਾਲ ਚੀਨਾ ਤੇ ਇੱਕ ਸਾਤੇ ਲਾਲ ਜੋ ਮੈਂ ਛੱਡੇ ਆ। ਤੇ ਤੁਹਾਨੂੰ ਦਿਖਾਉਣਾ ਪਹਿਲਾਂ ਆਹ ਮਿੱਤਰੋ ਦਿਖਾ ਦੀ। ਆਹ ਦੇਖੋ ਮਿੱਤਰੋ, ਤੁਹਾਨੂੰ ਵਲੌਗ 'ਚ ਦੱਸਿਆ ਹੀ ਸੀਗਾ, ਇਹਨਾਂ ਨੇ ਵੀ ਆਂਡੇ ਧਰ ਲਏ ਆ ਸਾਰੇ ਜੋੜਿਆਂ ਨੇ। ਆਹ ਦੇਖੋ ਦੋ ਬੱਚੇ ਉੱਚੇ ਬਣੀ ਜਾਂਦੇ ਇਹ 'ਚ ਵੀ, ਤੇ ਦੋ ਹੁਣੇ ਧਰੇ, ਇਹਦੀ ਵੀ ਬੱਚੇ ਬਣੇ ਆ ਖੱਟੀਆਂ ਅੱਖਾਂ ਵਾਲੀ ਕਬੂਤਰੀ ਨੇ। ਬਸ ਆਪਾਂ ਆਹੀ ਕਢਾਉਣੇ ਤਾਂ ਆਪਾਂ ਜੋੜੀਆਂ ਦੇਣੀਆਂ ਮਿੱਤਰੋ ਪਾੜ ਤੇ ਆਪਾਂ ਸਾਰੇ ਬੱਚੇ ਜਿੰਨੇ ਵੀ, ਇੱਕ ਆ ਚਿੱਟੀਆਂ ਦਾ, ਠੀਕ ਹੋ, ਤੇ ਇੱਕ ਆ ਸ਼ਾਹ ਅੱਖਾਂ, ਠੀਕ ਹੋ, ਤੇ ਇੱਕ ਆ ਰੋਜਾ ਕਾਲਾ, ਆਪਾਂ ਇਹ ਬੰਦ ਕਰਤੇ ਮਿੱਤਰੋ, ਠੀਕ ਹੋ। ਤੇ ਹੁਣ ਰੋਜੀ ਵੀ ਗਾਂਹ ਆਪਾਂ ਬੰਦ ਕਰਤੀ, ਰੋਜੀ ਵੀ ਨਹੀਂ ਆਪਾਂ ਉਡਾਉਂਦੇ ਹੁਣ, ਇਹ ਵੀ ਆਪਾਂ ਬੰਦ ਕਰਤੀ ਮਿੱਤਰੋ। ਤੇ ਉਹ ਮੈਂ ਦੋ ਤੁਹਾਨੂੰ ਬੱਚੇ ਦਿਖਾਉਣਾ, ਉਹ ਦੋ ਆਪਣੇ ਬੱਚੇ ਫਿਰਦੇ ਆ। ਦੇਖੋ ਮਿੱਤਰੋ, ਆ ਜਾਂਦੇ ਸਾਤੇ ਵਾਲੇ ਤੇ ਲਾਲ ਚੀਨਾ। ਇਹ ਮੈਂ ਹਜੇ ਬੰਦ ਨਹੀਂ ਕੀਤੇ, ਮੈਂ ਕਿਹਾ ਹਜੇ ਦੂਜੀ ਤੀਜੀ ਤੀਜੀ ਕਲੀ ਦੇ ਸੀਗੇ, ਮੈਂ ਕਿਹਾ ਇਹਨਾਂ ਨੂੰ ਫਿਰਦੇ ਰਹਿਣ ਦੀਏ। ਆਹ ਦੇਖੋ, ਅੱਜ ਇਹ ਦਿਖਾਉਂਦੇ ਆਪਾਂ ਤੁਹਾਨੂੰ ਕਿੰਨੇ ਕੁ ਟਾਈਮ ਉੱਡਦੇ, ਕਿੰਨੇ ਕੁ ਟਾਈਮ ਨਹੀਂ। ਕਰੋ ਚੈੱਕ ਮਿੱਤਰੋ। ਬਾਕੀ ਤੁਹਾਨੂੰ ਦੱਸਿਆ ਹੀ ਸੀਗਾ, ਕਿਉਂਕਿ ਹੁਣ ਆਪਾਂ ਇਹਦੀ ਤਾਂ ਗੋਲੀ ਤੋਂ ਚੱਲ ਹੁਣ ਆਪਾਂ ਕਢਾਉਣੇ, ਠੀਕ ਹੈ। ਤੇ ਸੱਚ ਮਿੱਤਰੋ ਆਹ ਗੱਲ ਹਜੇ ਆ ਐਵੇਂ ਕਹਾਂ ਆਪਾਂ ਕਬੂਤਰੀ ਬਣੀ ਤਾਂ ਹੈ ਨਹੀਂ ਹਨਾ ਜੀ ਸ਼ਾਹ ਕੀ ਆਵੇ ਇਹ ਇਹਦੇ ਨਾਲ ਇਹਦੇ ਨਾਲ ਮਿਲੀ ਆ ਚਿੱਟੀਆਂ ਅੱਖਾਂ ਵਾਲੇ ਆਪਣੇ kabuter ਨਾਲ, ਇਹਦੇ ਨਾਲ ਵਾਸਤ ਹੁੰਦੀ ਆ ਬਹੁਤ ਹੈ, ਜਾਣੀ ਕਿ ਬਣੀ ਤਾਂ ਹੈ ਨਹੀਂ ਪੂਰੀ ਭੱਠੀ ਕਬੂਤਰੀ ਊਂ ਗੱਲ ਆ। ਵੇਖੋ ਕਰੋ ਚੈੱਕ। ਆਪਾਂ ਜੋੜਾ ਵੀ ਸੱਚ ਇੱਧਰ ਛੱਡਤਾ ਸੀਗਾ ਇਹਦਾ ਗੋਲੀ ਦਾ, ਤਾਂ ਕਰਕੇ ਕਿਉਂਕਿ ਇਹ ਕੁੱਟਦੇ ਸੀ ਨਾ ਇਹਨੂੰ, ਇਹ ਕੁੱਟਦਾ, ਇਹ kabuter ਉੱਡ ਜਾਂਦਾ ਸੀਗਾ ਉਹਨਾਂ ਦੇ ਘੋਰਨੇ ਚ ਉਹ ਵਾਲੇ ਚ, ਤੇ ਉੱਥੇ ਤਾਂ ਕਰਕੇ ਫਿਰ ਮੈਂ ਇੱਧਰੋਂ ਚੱਕ ਲਿਆਇਆ। ਮੈਂ ਕਿਹਾ ਉੱਧਰੋਂ ਕੁੱਟਦੇ ਆ ਮੁੜ ਕੇ ਵੀ ਬੱਚੇ ਬੁੱਚੇ ਕੁੱਟ ਜਾਣਗੇ, ਮਸਾਂ ਤਾਂ ਬੱਚੇ ਹੁਣ ਵੱਡੇ ਹੋਏ ਆ ਚਲੋ। ਤੇ ਇਹਨਾਂ ਦਸ ਪੰਦਰਾਂ ਦਿਨ ਹੀ ਆ ਮਿੱਤਰੋ ਹੋਰ, ਤੇ ਮੁੜ ਕੇ ਆਪਾਂ ਇਹਨਾਂ ਨੂੰ ਛਤਰੀਆਂ ਤੇ ਬਹਾਇਆ ਕਰਾਂਗੇ। ਦੇਖੋ ਕਿੱਡੇ ਕਿੱਡੇ ਹੋ ਗਿਆ। ਵੀ ਦੇਖੋ ਮਿੱਤਰੋ ਦੀ ਟਿੰਡ ਕੁੱਟਤੀ ਸੀਗੀ, ਕਿਹੜੀਆਂ ਅੱਖਾਂ ਦੇ ਆ ਮਾਰਦੇ ਆ ਮਿੱਤਰੋ, ਚਿੱਟੀਆਂ ਦੇ ਹੋਣਗੇ। ਲੈ ਦੇਖੋ ਕਰੋ ਚੈੱਕ ਮਿੱਤਰੋ, ਇੱਧਰ ਆਪਣੀ ਚੀ ਆਹ ਦੇਖੋ ਚੀਨੀ ਬੈਠੀ ਨਾ ਆਪਣੀ ਆਂਡਿਆਂ ਤੇ, ਇਹਨੇ ਇੱਧਰ ਆਂਡੇ ਧਰ ਲਏ ਆ। ਇਹ ਬੈਠੀ ਆ ਤੇ ਆਂਡਿਆਂ ਤੇ ਤੇ ਟਾਸਕ ਤੇ। ਇੱਧਰ ਆਹ ਜੋੜੀ ਨੇ ਧਰੇ ਆ, ਇਹਨਾਂ ਦੇ ਵੀ ਬੱਚੇ ਬੁੱਚੇ ਬਣੀ ਜਾਂਦੇ। ਤੇ ਇੱਧਰੋਂ ਆਹ ਬੱਚਾ ਰਿਹਾ ਚੀਨੀ ਦਾ, ਕਿਹੜਾ ਤੁਹਾਨੂੰ ਦੱਸਿਆ ਸੀ ਇਹਦਾ ਕਬੂਤਰ ਆਪਾਂ ਦੇਦਾ ਕਾਲਾ ਚੀਨਾ ਖੱਟੀਆਂ ਦਾ ਬਾਈ ਆ, ਬਾਈ ਦੇ ਸੀਗੇ, ਉਹ ਬਾਈ ਨੂੰ ਚਾਹੀਦਾ ਸੀ, ਚਲੋ ਲੈ ਗਿਆ ਹਨਾ। ਬਾਈ ਤੇ ਕਹਿੰਦੇ ਵੇ ਰੱਖਣਾ ਤਾਂ ਰੱਖ ਲਾ, ਕਹਿੰਦਾ ਰੱਖ ਲੈ, ਕਹਿੰਦਾ ਕੋਈ ਨਾ ਤੂੰ ਕਢਾ ਲਾ। ਮੈਂ ਕਿਹਾ ਨਹੀਂ ਬਾਈ ਕੋਈ ਨਾ, ਹਜੇ ਲੈ ਜਾ ਤੂੰ, ਦੋ ਤੇ ਦਿਨ ਹੋਏ ਆਂਡੇ ਤੇਰੇ ਨੂੰ ਹਨਾ, ਤੇ ਚੱਲ ਕੋਈ ਨਾ। ਇਹਦੇ ਵੀ ਦੇਖੋ ਬੱਚੇ ਬੁੱਚੇ ਬਣੇ, ਇਹਦੇ ਵੀ ਕੱਢਣ ਕੁੱਢਣ ਵਾਲੇ ਆ ਬੱਚੇ ਆਪਣੀ ਸ਼ਾਖੀ ਦੇ। ਬਸ ਹੁਣ ਮਿੱਤਰ ਅੱਗੇ ਕੀ ਝੋਲੀ ਕਢਾਉਣੀ ਤੇ ਮੁੜ ਕੇ ਆਪਾਂ ਜੋੜੇ ਸਾਰੇ ਦੇਣੇ ਆਪਾਂ ਪਾੜ, ਠੀਕ ਹੋ। ਇਹਦੇ ਵੀ ਆ ਬੱਚੇ ਵੱਡੇ ਹੋ ਲੈਂਦੇ, ਇਹਦੇ ਆ ਖੱਟੀਆਂ ਖਲੀ ਕਬੂਤਰੀ ਦੇ ਵੀ ਦੇਣੀ ਪਾੜ। ਬਸ ਇਹਨਾਂ ਦੇ ਆਹੀ ਦੋ ਲੈਣੇ ਸੀ ਬੱਚੇ, ਤੇ ਮੁੜ ਕੇ ਆਪਾਂ ਇਹਨਾਂ ਦੇ ਗਾਂਹ ਬੱਚੇ ਕਢਾਵਾਂਗੇ ਮਿੱਤਰੋ ਜੋੜਿਆਂ ਦੇ ਆਪਣੇ ਦੇ। ਬਾਕੀ ਤਾਂ ਕਰਕੇ ਪਟਾਕੇ ਚੱਲਦੇ ਸੀਗੇ ਦੀਵਾਲੀ ਦੇ ਕਾਰਨ, ਦੋ ਤਿੰਨ ਦਿਨ ਹੋ ਗਏ ਮੈਂ ਛੱਡੇ ਨਹੀਂ ਸੀਗੇ ਕਬੂਤਰ ਤਾਂ ਕਰਕੇ। ਤੇ ਹੁਣ ਆਪਾਂ ਦੋ ਬਾਕੀ ਬੰਦ ਕਰ, ਤੁਹਾਨੂੰ ਦੱਸਿਆ ਹੀ ਸੀਗਾ ਦੂਜੇ ਵਲੌਗ 'ਚ ਵੀ, ਤੇ ਬਾਕੀ ਉੱਡਦੇ ਫਿਰਦੇ ਆ। ਕੋਈ ਮਿੱਤਰੋ ਬੱਚੇ ਹੈਗੇ ਫਿਰਦੇ, ਮੈਂ ਬਿਹਾਰ ਗਿਆ ਸੀ, ਕਿੱਧਰ ਗਏ ਇਹ? ਆਹ ਦੇਖੋ ਆ ਰਹੇ ਸਾਥ ਲਾ ਤੇ ਇਹਨਾਂ ਮਿੱਤਰੋ ਫਿਰਦੇ ਰਹਿੰਦੇ ਤੇ ਆਪਾਂ ਮਾੜਾ ਕੰਮ ਹੋਰ ਜਾਣਾ ਵਾ, ਤੇ ਇਹ ਆਪੇ ਆ ਜਾਣਗੇ। ਛਤਰੀ ਆਪਣੀ ਇੱਥੇ ਇੱਕ ਲੱਗੀ ਆ ਤੇ ਇੱਥੇ ਇੱਕ ਜਾਲ ਲੱਗਾ ਵਾ, ਥੱਲੇ ਤਾਂ ਉਤਰਦੇ ਨਹੀਂ ਇੰਨੇ ਕਿਤੇ, ਇੰਨੀ ਸਿਫਤ ਆ, ਥੱਲੇ ਨਹੀਂ ਉਤਰਦੇ, ਛਤਰੀ ਤੇ ਬੈਠਣਗੇ। ਤੇ ਲਓ ਜੀ ਮਿੱਤਰੋ, ਵੀਡੀਓ ਕਿੱਦਾਂ ਲੱਗੀ? ਵੀਡੀਓ ਤਾਂ ਆਪਾਂ ਇੱਥੇ ਕਰਦੇ ਐਂਡ, ਤੇ ਆਪਣੇ ਚੈਨਲ ਕੋਲ ਕਰ ਲਓ ਸਬਸਕ੍ਰਾਈਬ। ਤੇ ਬਾਈ ਮਿੱਤਰੋ ਮਿੱਤਰੋ ਰੱਬ ਹੀ ਲਾਵਾਂਗੇ ਅੱਜ, ਜਦੋਂ ਉਹ ਆ ਗਿਆ ਆਪਾਂ ਉਹਦਾ ਵੀ ਬਲੌਗ ਬਣਾਵਾਂਗੇ, ਨਾਲ ਹੀ ਕੁਕੜੀਆਂ ਦਿਖਾਵਾਂਗੇ ਨਵੀਆਂ ਲੈ ਕੇ ਆਇਆ। ਬਾਈ ਵੀ ਮਿੱਤਰੋ।